Harmeet Kaur Datewasia ਜੀ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਬਹੁਤ ਬਹੁਤ ਧੰਨਵਾਦ ਵੀਰ ਜੀ।
ਹਰਮੀਤ ਜੀ, ਤੁਹਾਡੇ ਕੋਲੇ French ਭਾਸ਼ਾ ਦਾ ਇੱਕ ਹੁਨਰ ਹੈ ਤੇ ਹੁਨਰ ਕੋਈ ਵੀ ਹੋਵੇ, ਕਹਿੰਦੇ ਆ ਉਹ ਕੰਮ ਜ਼ਰੂਰ ਆਉਂਦਾ ਹੈ, ਤੇ ਤੁਹਾਡੇ ਕਿਸ ਕਦਰ ਕੰਮ ਆਇਆ, ਅਸੀਂ ਇਹ ਜਾਣਨਾ ਚਾਹੁੰਦੇ ਹਾਂ, ਕਿਉਂਕਿ ਹੁਣ ਇਸ ਵੇਲੇ ਤੁਸੀਂ ਆਪਣੇ ਉਸੇ ਹੁਨਰ ਦੇ ਆਧਾਰ ਤੇ ਕੈਨੇਡਾ ਦੇ ਕਿਊਬੈਕ ਪ੍ਰੋਵਿੰਸ ਦੇ ਵਿੱਚ PR ਹੋ। French ਦਾ ਹੁਨਰ ਤੁਹਾਡਾ ਕਿਸ ਤਰ੍ਹਾਂ ਦਾ ਹੈ, ਕਿਸ ਤਰ੍ਹਾਂ ਦੀ ਪੜ੍ਹਾਈ ਹੈ ਤੇ ਇਹ ਤੁਹਾਨੂੰ PR 'ਚ ਕਿਸ ਤਰ੍ਹਾਂ ਕੰਮ ਆਇਆ, ਉਹ ਸਾਡੇ ਅੱਜ ਤੁਸੀਂ ਦਰਸ਼ਕਾਂ ਨੂੰ ਦੱਸੋ।
ਜੀ ਵੀਰ ਜੀ, French language ਅਸੀਂ ਮਤਲਬ ਇੱਥੋਂ ਹੀ ਸਿੱਖੀ ਸੀਗੀ, ਚੰਡੀਗੜ੍ਹ ਤੋਂ। ਆਲੀਅੰਸ ਫਰਾਂਸੇਜ਼ ਹੈ ਇੰਸਟੀਚਿਊਟ, ਉੱਥੇ French ਸਿਖਾਉਂਦੇ ਆ। ਤਾਂ ਇੰਨਾ ਕੁ ਲੈਵਲ ਸਿੱਖ ਕੇ ਗਏ ਸੀ ਫਰਾਂਸ ਦੇ ਵਿੱਚ ਪੜ੍ਹਾਈ ਕਰਨ ਵਾਸਤੇ।
ਜੀ।
ਠੀਕ ਹੈ, ਔਰ ਉਸ ਦੇ ਕਾਰਨ ਕੀ ਹੋਇਆ ਕਿ ਜਦੋਂ French ਕੀਤੀ ਹੋਈ ਸੀ, ਫਰਾਂਸ ਦੇ ਵਿੱਚ ਜਦੋਂ ਜਾ ਕੇ ਪੜ੍ਹਨਾ ਹੈ ਤਾਂ ਉਹ ਆਪਣੇ ਜਿਹੜੇ ਫੀਸ ਹੈ ਬਹੁਤ ਘੱਟ ਹੈ, ਸਿਰਫ ਮਤਲਬ ਉਸ ਟਾਈਮ ਦੇ ਵਿੱਚ 500 ਯੂਰੋ ਸੀ, ਜਿਹੜੀ ਕਿ ਆਪਣੀ ਇੱਧਰ 35,000 ਰੁਪਏ ਸਾਲਾਨਾ ਸੀਗੀ ਜਿਹੜੀ ਬਣਦੀ ਫੀਸ।
ਜੀ। ਠੀਕ ਹੈ।
ਤਾਂ ਉਹਦੇ ਨਾਲ ਇਹ ਫਾਇਦਾ ਹੋਇਆ, ਇੱਕ ਤਾਂ ਵੀ ਬਾਹਰ ਦੀ ਪੜ੍ਹਾਈ ਵੀ ਹੋ ਗਈ, ਆਪਾਂ ਇੱਕ French university ਦੇ ਵਿੱਚੋਂ, ਜਿਹੜੀ ਕਿ ਸਰਕਾਰੀ ਯੂਨੀਵਰਸਿਟੀ ਹੈ, ਜਿੱਥੇ ਐਡਮਿਸ਼ਨ ਮਤਲਬ ਇੰਨੀ ਆਸਾਨੀ ਨਾਲ ਨਹੀਂ ਮਿਲਦੀ, ਲੈਂਗੁਏਜ ਕਰਕੇ, ਭਾਸ਼ਾ ਆਉਣ ਕਰਕੇ ਉਹ ਆਸਾਨੀ ਨਾਲ ਜਦੋਂ ਮਿਲ ਗਈ, ਐਡਮਿਸ਼ਨ ਮਿਲ ਗਈ।
ਜੀ। ਜੀ।
ਉੱਥੇ 2 ਸਾਲ ਦੀ ਮੈਂਨੇ ਮਾਸਟਰ ਡਿਗਰੀ ਕੰਪਲੀਟ ਕੀਤੀ ਹੈ IT ਦੇ ਵਿੱਚ।
ਜੀ। ਜੀ।
ਤਾਂ ਅਗਰ ਉਹੀ ਅਗਰ ਆਪਾਂ ਇੰਡੀਆ ਦੇ ਵਿੱਚ ਵੀ ਦੇਖੀਏ, ਅਗਰ ਕਿਸੇ ਵਧੀਆ ਇੰਸਟੀਚਿਊਟ ਤੋਂ ਕਰਨੀ ਹੈ ਤਾਂ ਬਹੁਤ ਆਪਣੀ ਇੱਧਰ ਤੁਹਾਨੂੰ ਪਤਾ ਹੈ ਵੀ ਕੀ ਚੱਲ ਰਿਹਾ ਹੈਗਾ, ਬਹੁਤ ਜ਼ਿਆਦਾ ਫੀਸ ਹੈ।
ਜੀ।
ਤੇ ਇਸ ਕਰਕੇ ਜਿਹੜੀ ਭਾਸ਼ਾ ਨੇ ਕੀ ਮਦਦ ਕੀਤੀ ਕਿ ਇੱਕ ਤਾਂ ਆਸਾਨੀ ਨਾਲ ਐਡਮਿਸ਼ਨ ਮਿਲ ਗਈ, ਉੱਪਰੋਂ ਪੜ੍ਹਾਈ ਵੀ ਸਾਨੂੰ ਮਤਲਬ ਬਾਹਰ ਦੀ ਯੂਨੀਵਰਸਿਟੀ ਦੇ ਵਿੱਚ ਜੇ ਆਪਾਂ ਅਗਰ ਦੇਖੀਏ ਹੋਰ ਕਿਸੇ ਪਾਸੇ ਜਾਂਦੇ ਹਾਂ ਤਾਂ ਬੱਚੇ ਬਹੁਤ ਜ਼ਿਆਦਾ ਫੀਸਾਂ ਭਰਦੇ ਨੇ, ਤਾਂ ਉਹ ਆਪਣੀਆਂ ਫੀਸਾਂ ਵੀ ਘੱਟ ਰਹੀਆਂ, 2 ਸਾਲ ਦੀ ਪੜ੍ਹਾਈ ਤੋਂ ਬਾਅਦ ਹੀ ਨਾਲ ਦੀ ਨਾਲ ਜੌਬ ਵੀ ਮਿਲ ਗਈ ਉੱਥੇ, ਕਿਉਂਕਿ ਲੈਂਗੁਏਜ ਆਉਣ ਕਰਕੇ।
ਹਾਂਜੀ। ਜੀ। ਜੀ।
ਜਿਵੇਂ ਹੁਣ ਮੰਨ ਲਓ ਕੋਈ ਬੰਦਾ ਆਵੇ ਇੱਥੇ ਪੰਜਾਬ ਦੇ ਵਿੱਚ, ਉਹਨੂੰ ਅਗਰ ਪੰਜਾਬੀ ਆਉਂਦੀ, ਕਿੰਨੀ ਆਸਾਨੀ ਨਾਲ ਜੌਬ ਮਿਲ ਜੂਗੀ।
ਜੀ, ਵਾਕਈ।
ਅਗਰ ਉਹੀ ਤੁਸੀਂ ਅਗਰ ਉੱਥੋਂ ਦੀ ਜ਼ੁਬਾਨ ਨਹੀਂ ਆਉਂਦੀ, ਉੱਥੋਂ ਦੀ ਭਾਸ਼ਾ ਨਹੀਂ ਆਉਂਦੀ, ਤਾਂ ਬਹੁਤ ਜ਼ਿਆਦਾ ਔਖਾ ਹੋ ਜਾਂਦਾ ਹੈ।
ਔਖਾ ਹੋ ਜਾਂਦਾ।
ਹਾਂਜੀ।
ਜੀ।
ਔਰ ਉਸੇ ਦੌਰਾਨ ਜਿਸ ਟਾਈਮ ਤੇ ਮੈਂ ਫਰਾਂਸ ਦੇ ਵਿੱਚ ਵੀ ਸੀ ਤੇ ਜੌਬ ਵੀ ਕਰ ਰਹੇ ਸੀ, ਤਾਂ ਉਸ ਦੌਰਾਨ ਜਦੋਂ PR apply ਕੀਤੀ ਹੋਈ ਸੀ ਕੈਨੇਡਾ ਵਾਸਤੇ, ਕੇਬੇਕ ਪ੍ਰੋਵਿੰਸ ਵਾਸਤੇ, ਤਾਂ ਉਹ ਜਲਦੀ ਹੋ ਜਾਂਦਾ।
ਜੀ। ਹਰਮੀਤ ਜੀ, PR ਤੇ ਆਉਂਦੇ ਆ। ਕਿਸੇ ਵੀ ਜਦੋਂ ਅਸੀਂ ਮੁਲਕ 'ਚ ਜਾਂਦੇ ਹਾਂ ਪੜ੍ਹਾਈ ਕਰਨ ਜਾਂ ਕੰਮ ਕਰਨ, ਅਸੀਂ ਸੋਚਦੇ ਹਾਂ ਵੀ ਉੱਥੋਂ ਦੀ ਸਾਨੂੰ PR ਵੀ ਮਿਲ ਜੇ, ਤੇ French ਦੇ ਤੁਹਾਡੇ ਹੁਨਰ ਕਰਕੇ, ਇਸ ਭਾਸ਼ਾ ਦੇ ਉੱਤੇ ਤੁਹਾਡੀ ਕਮਾਂਡ ਤੇ ਯੋਗਤਾ ਕਰਕੇ ਤੁਹਾਨੂੰ PR ਬੜੀ ਛੇਤੀ ਮਿਲ ਗਈ। ਤੇ PR 'ਚ ਕਿਸ ਤਰ੍ਹਾਂ ਮਦਦ ਕੀਤੀ, ਕਿੰਨੇ ਪੁਆਇੰਟ ਮਿਲੇ, ਉਹ ਦੱਸ ਦਿਓ।
ਜੀ, ਉਹ ਜਿਵੇਂ ਉਹਨਾਂ ਦੀ ਕੈਨੇਡਾ ਦੀਆਂ ਦੋ ਜ਼ੁਬਾਨਾਂ ਨੇ ਮੇਨ, ਇੰਗਲਿਸ਼ ਹੈ ਤੇ French ਹੈ।
ਜੀ।
ਤਾਂ ਇੰਗਲਿਸ਼ ਦੇ ਤਾਂ ਜਿਹੜੇ ਪੁਆਇੰਟਸ ਆਪਾਂ IELTS ਕਰਕੇ ਬੱਚਿਆਂ ਨੂੰ ਮਿਲਦੇ ਹੈ, ਤਾਂ ਮੇਰੇ ਕੇਸ ਦੇ ਵਿੱਚ ਕੀ ਸੀ ਕਿ IELTS ਵੀ ਮੈਂਨੇ ਪਹਿਲਾਂ ਕੀਤੀ ਸੀਗੀ, ਪਰ French ਹੋਣ ਕਰਕੇ ਉਹ ਪੁਆਇੰਟਸ ਜਿਹੜੀ ਦੋਨੋਂ ਲੈਂਗੁਏਜ ਦੇ ਪੂਰੇ ਫੁੱਲ ਪੁਆਇੰਟ ਮਿਲ ਗਏ।
ਜੀ।
ਹੁਣ ਮੈਨੂੰ ਆਈਡੀਆ ਨਹੀਂ ਕਿਉਂਕਿ ਹੁਣ ਪੁਆਇੰਟ ਸਿਸਟਮ ਵੀ ਚੇਂਜ ਹੋ ਗਿਆ, ਇਹ ਕਾਫੀ ਟਾਈਮ ਪੁਰਾਣੀ ਗੱਲ ਹੈ। ਉਸ ਟਾਈਮ ਤੇ ਜਿੰਨੇ ਵੀ ਮੈਕਸਿਮਮ ਪੁਆਇੰਟਸ ਸੀਗੇ ਭਾਸ਼ਾ ਦੇ, ਉਹ ਮਤਲਬ ਮਿਲਣ ਕਰਕੇ ਪੁਆਇੰਟਸ ਪੂਰੇ ਹੋ ਗਏ ਤਾਂ PR ਦੇ ਵਿੱਚ ਮਦਦ ਹੋਈ ਸੀ ਫ੍ਰੈਂਚ ਭਾਸ਼ਾ ਨਾਲ। ਈਵਨ ਕਿ ਹੁਣ ਵੀ ਕੇਬੇਕ ਦੇ ਵਿੱਚ ਇਹ ਹੈ ਕਿ ਅਗਰ ਤੁਸੀਂ ਮੇਨ ਮੌਂਟਰੀਅਲ ਸਬਰਬ ਤੋਂ ਛੱਡ ਕੇ ਅਗਰ ਕਿਤੇ ਤੁਸੀਂ ਉਹ ਕਰਦੇ ਹੋ ਤਾਂ ਫ੍ਰੈਂਚ ਲੈਂਗੁਏਜ ਦੇ ਤੁਹਾਨੂੰ ਪੁਆਇੰਟਸ ਮਿਲਦੇ ਨੇ, ਜਿਹਦੇ ਨਾਲ ਕਿ ਬਹੁਤ ਜਲਦੀ PR ਹੋ ਜਾਂਦਾ ਉੱਥੇ ਵੀ।
ਜੀ, ਬਹੁਤ ਅੱਛੀ ਗੱਲ ਹੈ, ਬੜੀ ਬਿਹਤਰੀਨ ਜਾਣਕਾਰੀ ਤੁਸੀਂ ਸਾਨੂੰ ਦੇ ਰਹੇ ਹੋ। ਇਹ ਦੱਸ ਦਿਓ ਵੀ ਇੱਥੇ ਰਹਿੰਦੇ ਹੋਏ, ਪੰਜਾਬ 'ਚ ਰਹਿੰਦੇ ਹੋਏ, ਜਿਹੜੇ ਸਾਥੀ ਸਾਡੀ ਗੱਲ ਸੁਣ ਕੇ, ਤੁਹਾਡੀ PR ਦੀ ਕਹਾਣੀ ਸੁਣ ਕੇ ਇਹ ਕੋਰਸ ਸ਼ੁਰੂ ਕਰਨਾ ਚਾਹੁੰਦੇ ਆ, ਫ੍ਰੈਂਚ ਭਾਸ਼ਾ ਸਿੱਖਣੀ ਚਾਹੁੰਦੇ ਆ, ਉਹ ਕਿੱਥੋਂ ਸ਼ੁਰੂਆਤ ਕਰਨ?
ਦੇਖੋ, ਜਿਹੜੇ ਤਾਂ ਆਪਣੇ ਲੋਕਲ ਨੇ ਤਾਂ ਇਹ ਲੋਕਲ ਵੀ ਟੀਚਰਸ ਹੈ ਜੋ ਪੜ੍ਹਾਉਂਦੇ ਨੇ, ਪ੍ਰਾਈਵੇਟ ਕਲਾਸਿਸ ਦੇ ਰਹੇ ਨੇ। ਮਤਲਬ ਇੱਕ ਸਟਾਰਟਿੰਗ ਦੇ ਲਈ ਤੁਸੀਂ ਇੱਥੋਂ ਸ਼ੁਰੂ ਕਰ ਸਕਦੇ ਹੋ, ਪਰ ਅਗਰ ਤੁਸੀਂ ਅੱਛੇ ਲੈਵਲ ਦੀ ਉਹ ਕਹਿੰਦੇ ਆ ਤਾਂ ਚੰਡੀਗੜ੍ਹ ਦੇ ਵਿੱਚ ਹੈ, ਮੇਰੇ ਖਿਆਲ ਚ 36 ਦੇ ਵਿੱਚ ਹੈ ਆਲੀਅੰਸ ਫਰਾਂਸੇਜ਼ ਇੰਸਟੀਚਿਊਟ, ਜੋ ਕਿ ਫ੍ਰੈਂਚ ਦਾ ਹੀ ਇੱਕ ਅਦਾਰਾ ਹੈ, ਫ੍ਰੈਂਚ ਗਵਰਨਮੈਂਟ ਦੀ ਤਰਫ ਤੋਂ।
ਠੀਕ ਹੈ।
ਤੇ ਉੱਥੋਂ ਤੁਸੀਂ ਫ੍ਰੈਂਚ ਸਿੱਖ ਸਕਦੇ ਹੋ। ਉਸ ਤੋਂ ਬਾਅਦ ਅਗਰ ਤੁਸੀਂ ਬਾਕੀ ਹੋਰ ਪ੍ਰਾਈਵੇਟ ਵੀ ਨੇ, ਆਨਲਾਈਨ ਕਲਾਸਿਸ ਵੀ ਦੇ ਰਹੇ ਨੇ ਟੀਚਰਸ ਵੀ, ਤੁਸੀਂ ਉਹ ਵੀ ਕਰ ਸਕਦੇ ਹੋ।
ਤੇ ਉਸ ਤੋਂ ਬਾਅਦ ਕਿਹੜੇ ਟੈਸਟ ਹੁੰਦੇ ਆ? ਜਿਵੇਂ ਅੰਗਰੇਜ਼ੀ ਭਾਸ਼ਾ ਦੀ ਮੁਹਾਰਤ ਚੈੱਕ ਕਰਨ ਦੇ ਲਈ ਬਾਹਰਲੇ ਮੁਲਕ ਸਾਡਾ ਆਈਲਟਸ ਦਾ ਟੈਸਟ ਲੈਂਦੇ ਆ, ਤੇ ਫ੍ਰੈਂਚ ਭਾਸ਼ਾ ਦੇ ਉੱਤੇ ਸਾਡੀ ਕਮਾਂਡ ਨੂੰ ਚੈੱਕ ਕਰਨ ਲਈ ਕਿਹੜਾ ਟੈਸਟ ਲਿਆ ਜਾਂਦਾ ਹੈ? ਉਹਦੇ 'ਚ ਫਿਰ ਇਹ ਇੰਸਟੀਚਿਊਟ ਜਿਸ ਦੀ ਤੁਸੀਂ ਗੱਲ ਕਰ ਰਹੇ ਹੋ, ਆਲੀਅਨ ਫਰਾਂਸ, ਇਹ ਕਿਵੇਂ ਸਾਡੀ ਮਦਦ ਕਰਦਾ?
ਦੇਖੋ, ਜਿਵੇਂ ਆਪਾਂ ਆਈਲਟਸ ਦੇ ਐਗਜ਼ਾਮ ਹੈ, ਉਹਦਾ ਜਿਹੜਾ ਇਕੁਇਵਲੈਂਟ ਹੈ, ਆਈਲਟਸ ਕੀ ਕਰਦਾ ਕਿ ਪੂਰਾ ਤੁਹਾਡਾ ਕੰਪਲੀਟ ਉਹ ਚੈੱਕ ਕਰਦਾ ਕਿ ਕਿੰਨਾ ਲੈਵਲ ਹੈ, ਹਨਾ? ਤਾਂ ਉਸ ਦੇ ਬਰਾਬਰ ਹੈਗੇ ਨੇ, ਟੈਫ ਹੈਗਾ ਇੱਕ ਐਗਜ਼ਾਮ, ਬਟ ਅਦਰਵਾਈਜ਼ ਜੇ ਲੈਵਲ ਵਾਈਜ਼ ਤੁਸੀਂ ਐਡਵਾਂਸ ਕਰਦੇ ਹੋ, ਜਿਵੇਂ ਕਿ ਆਪਾਂ ਕਹਿ ਲਈਏ ਕਿ ਫਰਸਟ, ਸੈਕਿੰਡ, ਥਰਡ ਕਲਾਸ ਆਪਾਂ ਜਿਵੇਂ, ਤਾਂ ਉਹਦੇ ਲੈਵਲ ਹੈਗੇ ਨੇ, ਡੈਲਫ ਹੈ A1, ਫਿਰ A2, ਫਿਰ B1, B2, ਇਦਾਂ ਵੀ ਲੈਵਲਸ ਹੈਗੇ ਨੇ। ਨਹੀਂ ਤਾਂ ਅਗਰ ਤੁਸੀਂ ਡਾਇਰੈਕਟ, ਜਿਹਨੂੰ ਕਿ ਸਹੀ ਫ੍ਰੈਂਚ ਆਉਂਦੀ ਹੈ, ਤਾਂ ਉਹ ਐਗਜ਼ਾਮ ਦੇ ਸਕਦੇ ਡਾਇਰੈਕਟ ਟੈਫ ਦਾ, ਜਾਂ ਫਿਰ ਕੇਬੇਕ ਦਾ ਅਲੱਗ ਤੋਂ ਵੀ ਉਹਨਾਂ ਨੇ ਕੇਬੇਕ ਦਾ ਬਣਾਇਆ ਹੋਇਆ ਹੈ ਕਿ ਤੁਸੀਂ ਉਹ ਵੀ ਐਗਜ਼ਾਮ ਦੇ ਸਕਦੇ ਹੋ।
ਜੀ, ਕਿਸ ਤਰ੍ਹਾਂ ਦੀ ਜ਼ਿੰਦਗੀ ਹੈ ਉੱਥੇ ਉਸ ਪ੍ਰੋਵਿੰਸ 'ਚ ਜਿੱਥੇ ਤੁਸੀਂ ਰਹਿ ਰਹੇ ਹੋ? ਕਿਉਂਕਿ ਬਾਹਰਲੇ ਮੁਲਕ ਤੋਂ ਆਏ ਜਿਹੜੇ ਸਾਥੀ ਹੁੰਦੇ ਆ, ਉਹਨਾਂ ਤੋਂ ਅਸੀਂ ਇਹ ਵੀ ਜਾਣਨਾ ਚਾਹੁੰਦੇ ਹਾਂ ਕਿ ਕਿਸ ਤਰ੍ਹਾਂ ਦੀ ਜ਼ਿੰਦਗੀ ਉੱਥੇ ਬਸਰ ਕਰ ਰਹੇ ਨੇ ਉਹ।
ਹਾਂਜੀ, ਬਲਕਿ ਉੱਥੇ ਵੀ ਜੇ ਕੋਈ ਆਪਾਂ ਨੂੰ ਘਰ ਦੇ ਬੰਦੇ ਮਿਲਣ ਆਉਂਦੇ ਕੇਬੇਕ ਏਰੀਆ ਦੇ ਵਿੱਚ ਜਿੱਥੇ ਅਸੀਂ ਰਹਿ ਰਹੇ ਹਾਂ, ਤਾਂ ਉਹ ਸਾਰੇ ਕਹਿੰਦੇ ਨੇ ਵੀ ਇੱਥੇ ਕੋਈ ਪੰਜਾਬੀ ਨਜ਼ਰ ਨਹੀਂ ਆਉਂਦਾ, ਤੁਹਾਡਾ ਦਿਲ ਕਿਵੇਂ ਲੱਗਦਾ ਹੈ? ਤੇ ਪਰ ਕੋਈ ਇੰਨੀ ਮੁਸ਼ਕਿਲ ਨਹੀਂ ਹੈ, ਜਦੋਂ ਤੁਹਾਡਾ ਮਨ ਹੁੰਦਾ ਕਿ ਹਾਂ ਵੀ ਆਪਣੇ ਮਾਹੌਲ 'ਚ ਜਾ ਕੇ ਆਓ, ਤਾਂ ਅਸੀਂ ਮੌਂਟਰੀਅਲ ਘੁੰਮਣ ਵੀ ਚਲੇ ਜਾਂਦੇ ਹਾਂ, ਸ਼ਾਪਿੰਗ ਵਗੈਰਾ ਵੀ ਕਰਨ ਚਲੇ ਜਾਂਦੇ ਹਾਂ। ਬਟ ਅਦਰਵਾਈਜ਼ ਬਹੁਤ ਹੀ ਪੀਸਫੁਲ ਲਾਈਫ ਹੈ, ਬੜਾ ਆਰਾਮ ਹੈ, ਕੋਈ ਐਸਾ ਉਹ ਨਹੀਂ ਹੈਗਾ ਜਿਵੇਂ ਆਪਾਂ ਸੁਣਦੇ ਹਾਂ ਕਿ ਕੈਨੇਡਾ 'ਚ ਬਰੈਂਪਟਨ ਦੇ ਵਿੱਚ ਜਾਂ ਇੱਧਰ ਕੋਈ ਝਗੜੇ ਝੁਗੜੇ, ਇਦਾਂ ਦਾ ਕੁਝ ਵੀ ਨਹੀਂ ਹੈ। ਬਹੁਤ ਹੀ ਸ਼ਾਂਤ ਇਲਾਕਾ ਹੈਗਾ। ਤੇ ਪਰ ਇੰਨੇ ਵੀ ਪੰਜਾਬੀ ਉੱਧਰ ਜ਼ਿਆਦਾ ਨਹੀਂ ਹੈਗੇ, ਪਰ ਜਦੋਂ ਆਪਾਂ ਨੂੰ ਲੱਗਦਾ ਤਾਂ ਆਪਾਂ ਫਿਰ ਥੋੜਾ ਬਹੁਤਾ ਘੁੰਮ ਆਉਂਦੇ ਹੈਗੇ, ਤੇ ਇਸ ਕਰਕੇ ਮਹਿਸੂਸ ਨਹੀਂ ਹੁੰਦਾ ਵੀ ਅਸੀਂ ਇਕੱਲੇ ਹਾਂ ਉੱਧਰ।
ਜੀ, ਤੁਸੀਂ ਹੁਣ ਕਾਫੀ ਸਮੇਂ ਬਾਅਦ ਆਪਣੇ ਪਰਿਵਾਰ ਨੂੰ ਮਿਲਣ ਆਏ ਹੋ।
ਹਾਂਜੀ।
ਮਿਲ ਕੇ ਤੁਸੀਂ ਬਹੁਤ ਖੁਸ਼ ਹੋਵੋਗੇ। ਆਪਣੀ ਇਸ ਖੁਸ਼ੀ ਨੂੰ ਜੇਕਰ ਤੁਸੀਂ ਫ੍ਰੈਂਚ ਭਾਸ਼ਾ 'ਚ ਬਿਆਨ ਕਰਨਾ ਹੋਵੇ ਕਿ ਮੈਂ ਆਪਣੇ ਪਰਿਵਾਰ 'ਚ, ਆਪਣੇ ਸੂਬੇ 'ਚ, ਪੰਜਾਬ 'ਚ, ਬਠਿੰਡੇ ਜ਼ਿਲ੍ਹੇ 'ਚ ਆ ਕੇ, ਆਪਣੇ ਨਾਨਕੇ ਦਾਦਕੇ ਆ ਕੇ ਮੈਂ ਬਹੁਤ ਖੁਸ਼ ਹਾਂ, ਇਸ ਗੱਲ ਨੂੰ ਤੁਸੀਂ ਆਪਣੀ ਫ੍ਰੈਂਚ ਭਾਸ਼ਾ 'ਚ ਜੇ ਆਖੋਗੇ ਤਾਂ ਕਿਵੇਂ ਆਖੋਗੇ?
Je suis vraiment contente de venir ici dans ma ville natale. C'est même inexplicable.
ਹਾਂ ਹਾਂ ਜੀ, ਸੋ ਬਹੁਤ ਅੱਛੇ। ਹਰਮੀਤ ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸਰੋਤੇ ਜਿਹੜੇ ਸੁਣ ਰਹੇ ਆ, ਦਰਸ਼ਕ ਜਿਹੜੇ ਸੁਣ ਰਹੇ ਆ, ਉਹਨਾਂ ਨੂੰ ਕੀ ਕਹੋਗੇ ਚਲਦੇ ਚਲਦੇ?
ਜ਼ਰੂਰ ਸਿੱਖੋ ਕੋਈ ਵੀ ਭਾਸ਼ਾ ਹੈ, ਚਾਹੇ ਜਰਮਨ ਹੈ, ਚਾਹੇ ਫ੍ਰੈਂਚ ਹੈ, ਇਸਦੇ ਫਾਇਦੇ ਨੇ। ਮੈਂ ਮਤਲਬ ਕਿਸੇ ਨੂੰ ਬੰਦੇ ਨੂੰ ਇਦਾਂ ਨਹੀਂ ਦੇਖਿਆ ਕਿ ਇਹਦਾ ਕੋਈ ਨੁਕਸਾਨ ਹੋਵੇ। ਈਵਨ ਮੇਰੀ ਬੇਟੀ ਵੀ ਹੈ, ਉਹ ਵੀ ਹੁਣ ਇਸ ਟਾਈਮ ਦੇ ਵਿੱਚ ਚਾਰ ਭਾਸ਼ਾਵਾਂ ਬੋਲਦੀ ਹੈ, ਤਾਂ ਮਤਲਬ ਇੱਕ ਮਾਂ-ਬਾਪ ਲਈ ਵੀ ਇੱਕ ਬਹੁਤ ਮਾਣ ਵਾਲੀ ਗੱਲ ਹੁੰਦੀ ਹੈ ਕਿ ਹਾਂਜੀ, ਬੱਚਾ ਜਾ ਕੇ ਕਿਤੇ ਵੀ ਕਮਿਊਨੀਕੇਟ ਕਰ ਸਕਦਾ ਹੈ। ਈਵਨ ਕਿ ਹੁਣ ਮੈਂ ਬਹੁਤ ਖੁਸ਼ ਹਾਂ ਕਿ ਮੇਰੀ ਬੇਟੀ ਬੜੀ ਹੋ ਗਈ ਹੈ, ਪੰਜਾਬੀ ਬੋਲਦੀ ਹੈ। ਤਾਂ ਪੰਜਾਬੀ ਵੀ ਨਹੀਂ ਭੁੱਲਣੀ, ਪਰ ਜ਼ਰੂਰ ਹੋਰ ਭਾਸ਼ਾ ਵੀ ਜ਼ਰੂਰ ਸਿੱਖੋ।
ਜੀ, ਸਾਡੇ ਨਾਲ ਗੱਲ ਕਰਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।
ਧੰਨਵਾਦ।